ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। dhan dhan baba deep singh ji ਦੀ ਮਹਿਮਾ ਬਹੁਤ ਹੀ ਨਿਆਰੀ ਹੈ ਜੀ। ਬਾਬਾ ਜੀ ਕਹਿੰਦੇ ਨੇ ਕਿ ਜੇ ਮੈਂ ਗਲਤ ਹਾਂ ਤਾਂ ਕਿਸੇ ਤੋਂ ਮੈਂ ਪਰਦੇ ਨਾ ਪਾਵਾਂ, ਮੈਂ ਸਵੀਕਾਰ ਕਰ ਲਾਂ ਹੱਥ ਜੋੜ ਕੇ। ਬਾਕੀ ਮੈਂ ਗੁਨਾਹ ਕੀਤਾ, ਜੇ ਗੁਨਾਹ ਨਹੀਂ ਕੀਤਾ ਤਾਂ ਸਾਰੀ ਦੁਨੀਆ ਇੱਕ ਪਾਸੇ ਹੋ ਜੇ, ਰੱਬ ਮੈਨੂੰ ਤੱਤੀ ਵਾਹ ਨਹੀਂ ਲੱਗਣ ਦਿੰਦਾ। ਜ਼ਿਆਦਾਤਰ ਸਾਡੀ ਬਦਕਿਸਮਤੀ ਹੈ, ਅਸੀਂ ਦੇਖਿਆ ਨਹੀਂ ਈਰਸਾ 'ਚ ਫਸੇ ਹੋਏ ਉਸ ਬਾਰੇ ਜੋ ਸੁਣਿਆ ਗਿਆ। ਹਰ ਸੁਣੀ ਗਈ ਗੱਲ ਅਥੈਟਿਕ ਨਹੀਂ ਹੁੰਦੀ, ਕਿਉਂਕਿ ਇੱਕ ਵਿਦਵਾਨ ਕਹਿੰਦਾ ਹੈ, ਜ਼ਿੰਦਗੀ ਵਿੱਚ ਅਕਸਰ ਜਿਹੜੇ ਬੰਦੇ ਆਪਣੀ ਮੰਜ਼ਿਲ ਤੱਕ ਨਹੀਂ ਪਹੁੰਚ ਸਕੇ, ਉਹ ਪਹੁੰਚੇ ਹੋਏ ਲੋਕਾਂ ਦੀਆਂ ਲੱਤਾਂ ਖਿੱਚ ਕੇ ਆਲੋਚਕ ਤੇ ਨਿੰਦਕ ਬਣ ਜਾਂਦੇ ਨੇ। ਬਾਬਾ ਜੀ ਕਹਿੰਦੇ ਨੇ, ਜਿਹੜੀ ਇਸ ਬੰਦੇ ਨੇ ਗਲਤੀ ਕੀਤੀ, ਕੱਲ੍ਹ ਇਹ ਗਲਤੀ ਮੇਰੀ ਔਲਾਦ ਵੀ ਕਰ ਸਕਦੀ ਹੈ, ਕੱਲ੍ਹ ਮੈਂ ਵੀ ਕਰ ਸਕਦਾ ਹਾਂ। ਬਸ ਇੱਕੋ ਗੱਲ ਚੇਤੇ ਰੱਖੀਏ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਤਾਂ ਹੀ ਆਪਾਂ ਬਚ ਸਕਦੇ ਹਾਂ। ਬਾਬਾ ਜੀ ਕਹਿੰਦੇ ਨੇ ਆਪਾਂ ਦੋ ਗੱਲਾਂ ਤੋਂ ਸੁਚੇਤ ਰਹੀਏ। ਆਪਾਂ ਇੱਕ ਤਾਂ ਆਪਣੇ ਅੰਦਰ ਦਾ ਸੁੱਖ, ਆਪਣਾ ਬਿਜ਼ਨਸ ਕਿਸੇ ਨਾਲ ਸ਼ੇਅਰ ਕਰ ਗਏ ਤਾਂ ਆਪਾਂ ਫਸ ਗਏ। ਤੁਸੀਂ ਸਕੇ ਭਰਾ ਨਾਲ ਵੀ ਗੱਲ ਕਰੋ ਨਾ ਕਿ ਕੰਮ ਮੇਰਾ ਬਹੁਤ ਵਧੀਆ ਚੱਲਦਾ, ਉਹਨੇ ਉਦੋਂ ਤਾਂ ਕਹਿ ਦੇਣਾ ਬਾਬੇ ਨਾਨਕ ਦੀ ਫੁੱਲ ਕਿਰਪਾ, ਪਰ ਰਾਤ ਨੂੰ ਉਹਨੂੰ ਨੀਂਦਰ ਕੋਈ ਨਹੀਂ ਆਉਣੀ। ਨਿੰਦਕ ਇੰਨਾ ਆਪਣੇ ਘਰ ਦੀ ਪ੍ਰੋਬਲਮ ਤੋਂ ਦੁਖੀ ਨਹੀਂ ਹੁੰਦਾ ਜਿੰਨਾ ਕਿਸੇ ਦੇ ਸੁੱਖ ਨੂੰ ਦੇਖ ਕੇ ਹੋ ਜਾਂਦਾ ਵਾ। ਉਹਨੂੰ ਰਾਤ ਨੂੰ ਨੀਂਦ ਨਹੀਂ ਆਉਣੀ। ਦੁਨੀਆ 'ਚ ਆਪਾਂ ਸੁੱਖ ਦੱਸਾਂਗੇ ਤਾਂ ਆਪਾਂ ਨਿੰਦਿਆ ਦਾ ਸ਼ਿਕਾਰ ਹੋ ਜਾਂਗੇ, ਜੇ ਦੁਨੀਆ 'ਚ ਆਪਾਂ ਆਪਣਾ ਦੁੱਖ ਦੱਸਾਂਗੇ ਤਾਂ ਮਜ਼ਾਕ ਦਾ ਸ਼ਿਕਾਰ ਹੋ ਜਾਂਗੇ। ਦੁੱਖ ਦੱਸਿਆਂ ਲੋਕ ਟਿੱਚਰਾਂ ਕਰਦੇ ਨੇ, ਥਾਂ ਥਾਂ ਤੇ ਭੰਡਦੇ ਆ, ਪਰ ਆਹ ਸਤਿਗੁਰ ਨਾ ਇਹ ਦੁਨੀਆ ਭਰ ਦੇ ਦੁੱਖ ਕੱਟ ਜ਼ਰੂਰ ਦਿੰਦਾ, ਪਰ ਕਿਸੇ ਨਾਲ ਸ਼ੇਅਰ ਨਹੀਂ ਕਰਦਾ। ਕਿਸੇ ਬੰਦੇ ਦਾ ਸੁਖੀ ਜੀਵਨ ਦੇਖ ਕੇ, ਕਿਸੇ ਬੰਦੇ ਦੀ ਚੜ੍ਹਾਈ ਦੇਖ ਕੇ, ਕਿਸੇ ਬੰਦੇ ਦੇ ਬਿਜ਼ਨਸ ਨੂੰ ਦੇਖ ਕੇ ਅੰਦਰੋਂ ਅੰਦਰੀ ਸੜੀ ਜਾਣਾ ਤੇ ਉਹਦਾ ਨੁਕਸਾਨ ਹੋਵੇ ਤੇ ਖੁਸ਼ ਹੋਈ ਜਾਣਾ, ਭਾਵੇਂ ਉਹ ਬੋਲੇ ਨਾ ਪਰ ਅੰਦਰੋਂ ਅੰਦਰ ਹੀ ਖੁਸ਼ ਹੋਵੇ, ਉਹ ਵੀ ਨਿੰਦਿਆ ਹੀ ਹੈ। ਉਹ ਔਗਣ ਦੇਖਦਾ ਤੇ ਖੁਸ਼ ਹੁੰਦਾ, ਜੇ ਕਿਸੇ ਦਾ ਭਲਾ ਹੁੰਦਾ ਤਾਂ ਉਹ ਅੰਦਰੋਂ ਸੜ ਜਾਂਦਾ। ਬਾਬਾ ਜੀ ਕਹਿੰਦੇ ਨੇ ਕਲਰ ਦੀ ਕੰਧ ਦੀ ਤਰ੍ਹਾਂ ਤੇਰੇ ਗੁਣ ਗਿਰਨ ਲੱਗ ਪੈਣਗੇ ਜਿੰਨੇ ਆਪਾਂ ਭਾਂਡੇ ਗੁਰੂ ਦੇ ਲੰਗਰ ਦੇ ਮਾਂਜਾਂਗੇ ਨਾ, ਕਿਉਂਕਿ ਪਹਿਲਾਂ ਪਹਿਲਾਂ ਥੋੜ੍ਹਾ ਲੱਗਦਾ ਗਾ। ਇਸ ਘਰ 'ਚ ਨਗਦੋ ਨਗਦੀ ਵਾਲ ਹੈ। ਸ਼ਾਮ ਨੂੰ ਇੱਕ ਘੰਟਾ ਸੇਵਾ ਕਰੋ ਤੇ ਨਾਲ ਹੀ ਸਿਮਰਨ ਕਰੀਏ ਤੇ ਸਵੇਰੇ ਅੰਮ੍ਰਿਤ ਵੇਲੇ ਦੇ ਨਿਤਨੇਮ ਦੇ ਵਿੱਚ ਉਹਦਾ ਫਲ ਮਿਲ ਜਾਣਾ ਕਿ ਜਿੱਥੇ ਵੀ ਜਾਓਗੇ ਆਸਮਾਨ ਰਹਿਣਾ ਹੀ ਰਹਿਣਾ ਹੈ। ਬਾਬਾ ਜੀ ਕਹਿੰਦੇ ਨੇ ਜਿਵੇਂ ਆਸਮਾਨ ਹਰ ਥਾਂ ਤੇ ਮੌਜੂਦ ਹੈ, ਜਿੱਥੇ ਵੀ ਇਨਸਾਨ ਜਾਂਦਾ, ਜਿੱਥੇ ਵੀ ਸਿੱਖ ਜਾਏਗਾ, ਉੱਥੇ ਮੈਂ ਇਹਦੇ ਨਾਲ ਹਰ ਥਾਂ ਤੇ ਮੈਂ ਮੌਜੂਦ ਹੋਵਾਂਗਾ। ਜਿਵੇਂ ਇੱਕ ਬੰਦਾ ਨੌਕਰੀ ਕਰਨ ਵਾਲਾ ਤਨਖਾਹ ਲੈਣ ਵੇਲੇ ਪ੍ਰਸੰਨ ਹੁੰਦਾ, ਜਦੋਂ ਕੋਈ ਆਪਣੀ ਗਲਤੀ ਕਰਕੇ ਅੰਦਰੋਂ ਅਹਿਸਾਸ ਕਰਦਾ ਹੈ ਕਿ ਕਿ ਮੈਂ ਗਲਤ ਹਾਂ, ਖਾਲਸਾ ਪੰਥ ਤੋਂ ਤਨਖਾਹ ਲੈਂਦਾ, ਓਨਾ ਖੁਸ਼ ਹੁੰਦਾ ਜਿਵੇਂ ਕਿਸੇ ਨੂੰ ਪੈਸਾ ਮਿਲਦਾ ਪਿਆ ਹੋਵੇ।
ਖਾਲਸਾ ਉਹ ਹੈ ਜੋ ਕਿਸੇ ਦੀ ਨਿੰਦਿਆ ਨਾ ਕਰੇ। ਖਾਲਸਾ ਉਹ ਹੈ ਜਿਹੜਾ ਰਨ ਤੱਤੇ ਦੇ ਵਿੱਚ ਪਿੱਠ ਨਾ ਦਿਖਾਏ ਤੇ ਸਨਮੁਖ ਹੋ ਕੇ ਲੜੇ। ਖਾਲਸਾ ਉਹ ਹੈ ਜਿਹੜਾ ਕਾਮ ਕ੍ਰੋਧ ਮੋਹ ਨੂੰ ਤਲ ਕੇ ਰੱਖ ਦਿੰਦਾ ਹੈ। ਨਿੰਦਿਆ ਆਪਣੇ ਵਿਰੋਧੀ ਦੀ ਹੋਵੇ ਤੇ ਉਸਤਤ ਆਪਣੀ ਹੁੰਦੀ ਹੋਵੇ, ਬਸ ਇਹ ਦੋ ਹੀ ਸ਼ਬਦ ਬੰਦਾ ਸੁਣਨਾ ਚਾਹੁੰਦਾ। ਜਦੋਂ ਆਪਣੀ ਉਸਤਤ ਹੁੰਦੀ ਹੈ, ਦੇਖਿਓ ਬੰਦੇ ਦਾ ਚਿਹਰਾ ਇੱਕਦਮ ਖਿਲ ਜਾਂਦਾ ਹੈ। ਜਦੋਂ ਉਹ ਵਿਰੋਧੀ ਦੀ ਉਸਤਤ ਹੁੰਦੀ ਹੈ ਤਾਂ ਇੱਕੋ ਦਮ ਚਿਹਰਾ ਥੱਲੇ ਢਹਿ ਪੈਂਦਾ ਹੈ। ਜਦੋਂ ਉਹਦੇ ਵਿਰੋਧੀ ਦੀ ਨਿੰਦਿਆ ਹੁੰਦੀ ਹੈ ਤਾਂ ਅੱਤ ਦਾ ਪ੍ਰਸੰਨ ਹੁੰਦਾ ਹੈ। ਗੁਰਮੁਖੋ, ਜਦੋਂ ਆਪਣੀ ਨਿੰਦਿਆ ਹੁੰਦੀ ਹੈ ਉਦੋਂ ਬੰਦਾ ਮਰਨ ਤੱਕ ਪਹੁੰਚ ਜਾਂਦਾ ਹੈ। ਵਿਰੋਧੀ ਵੈਰ ਬਿਰਤੀ ਵਾਲਾ ਜਿਹੜਾ ਪਸੰਦ ਨਹੀਂ ਕਰਦਾ, ਉਹ ਹਮੇਸ਼ਾ ਨਿੰਦਿਆ ਕਰੇਗਾ ਤੇ ਸਵਾਰਥੀ ਬੰਦਾ, ਲਾਲਚੀ ਬੰਦਾ ਉਹ ਜਦ ਵੀ ਕਰੇਗਾ ਝੂਠੀ ਉਸਤਤ ਉਸਤਤ ਕਰੇਗਾ। ਫਿਰ ਕੀ ਕਰਦਾ ਉਹ, ਜਦ ਇਹਦੇ ਤੱਕ ਪਹੁੰਚ ਨਹੀਂ ਸਕਦਾ ਤਾਂ ਘੱਟੋ ਘੱਟ ਉਹਨਾਂ ਲੋਕਾਂ ਵਿੱਚ ਮੈਂ ਪ੍ਰਚਾਰ ਕਰਾਂ ਜਿਹੜੇ ਲੋਕ ਇਹਨੂੰ ਪਿਆਰ ਕਰਦੇ ਆ। ਫਿਰ ਇੱਥੋਂ ਨਿੰਦਿਆ ਜਨਮ ਲੈਂਦੀ ਹੈ। ਅਸੀਂ ਕਹਿੰਦੇ ਤਾਂ ਕਿ ਸੱਚ ਨੂੰ ਸੱਚ ਕਹਿਣਾ ਚਾਹੀਦਾ ਹੈ, ਪਰ ਯਾਦ ਰੱਖਿਓ ਸੱਚ ਧੜਿਆਂ ਤੇ ਨਹੀਂ ਹੁੰਦਾ। ਆਪਣੇ ਧੜੇ ਦਾ ਬੰਦਾ ਗਲਤੀ ਕਰੇ ਤਾਂ ਆਪਾਂ ਪਰਦੇ ਪਾ ਦਿੰਨੇ ਹਾਂ, ਪਰ ਆਪਾਂ ਦੂਜੇ ਦੀ ਪੱਗ 'ਚ ਰਸਤੇ 'ਚ ਲਾ ਦਿੰਨੇ ਹਾਂ। ਇਹ ਸੱਚ ਥੋੜ੍ਹਾ ਹੁੰਦਾ। ਜਿਹੜੇ ਬੰਦੇ ਦੀ ਇਮੇਜ ਨੂੰ ਕਿਸੇ ਬੰਦੇ ਦੀ ਇਮੇਜ ਨੂੰ ਖਤਮ ਕੋਈ ਨਹੀਂ ਕਰ ਸਕਦਾ ਜਿਹਦੇ ਸਿਰ ਤੇ ਅਕਾਲ ਵਾਹਿਗੁਰੂ ਖਲੋਤਾ ਹੋਵੇ। ਬਾਬਾ ਜੀ ਕਹਿੰਦੇ ਨੇ, ਮੇਰਾ ਖਾਲਸਾ ਸਭ ਤੋਂ ਪਹਿਲਾਂ ਇਸ ਬਿਮਾਰੀ ਤੋਂ ਬਚੇ। ਅੱਜ ਮੈਂ ਤੁਹਾਡੇ ਤੋਂ ਪਰਦੇ ਪਾ ਲਾਂਗਾ, ਕੱਲ੍ਹ ਪਾ ਲਾਂਗਾ, ਪਰ ਯਾਦ ਰੱਖਿਓ ਤੁਹਾਡੇ ਤੋਂ ਪਰਦੇ ਪਾ ਕੇ ਨਿਕਲ ਜਾਂਗਾ, ਪਰ ਗੁਰੂ ਦੀ ਦਰਗਾਹ ਵਿੱਚ ਮੈਂ ਨੰਗੇ ਹੋਣਾ ਹੀ ਹੋਣਾਗਾ, ਉਹਨੂੰ ਕੋਈ ਰੋਕ ਨਹੀਂ ਸਕਦਾ। ਪਰ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ, ਪਰਾਏ ਬੰਦੇ ਦੀ ਨਿੰਦਿਆ ਕਰਨੀ ਪਰਾਏ ਬੰਦੇ ਦਾ ਪਰਾਏ ਬੰਦੇ ਦਾ ਬਿਸ਼ਟਾ ਮੂੰਹ 'ਚ ਪਾ ਕੇ ਖਾਣਾ ਹੈ। ਕਹਿੰਦੇ ਨੇ, ਮੋਰ ਦੇ ਖੰਭ ਦੇਖ, ਮੋਰ ਦੀਆਂ ਅੱਖਾਂ ਦੇਖ, ਮੋਰ ਦੀ ਗਾਇਕੀ ਦੇਖ ਤੇ ਮੋਰ ਦੀ ਚੁੰਝ ਦੇਖ, ਮੋਰ ਦਾ ਨੱਚਣਾ ਦੇਖ, ਪਰ ਮੋਰ ਦੇ ਪੈਰਾਂ ਦੀ ਸਕਿਨ ਦੇਖ ਸਕਿਨ ਦੇਖ ਕੇ ਉਹਦੀ ਨਿੰਦਿਆ ਨਾ ਕਰੀ। ਇਸ ਲਈ ਬਾਬਾ ਦੀਪ ਸਿੰਘ ਜੀ ਕਹਿੰਦੇ ਨੇ ਕਿ ਆਪਣਾ ਸੁੱਖ ਕਿਸੇ ਨੂੰ ਨਾ ਦੱਸੋ, ਨਾ ਹੀ ਆਪਣਾ ਸੁੱਖ ਕਿਸੇ ਨੂੰ ਦਿਖਾਓ। dhan dhan baba deep singh ji, dhan dhan baba deep singh ji।